ਜੇ ਚਾਰ ਜੁਲਾਈ ਉੱਨੀ ਸੌ ਪਚਵੰਜਾ ਦੇ ਵਿੱਚ ਸਿੱਖ ਲੀਡਰਸ਼ਿਪ ਨੇ ਕੋਈ ਸਟੈਂਡ ਲਿਆ ਹੁੰਦਾ ਉਸ ਤਰੀਕੇ ਦੇ ਨਾਲ ਜਿੱਦਾਂ ਚਾਹੀਦਾ ਸੀਗਾ, ਤੇ ਜਿਹੜਾ ਛੇ ਜੂਨ ਉੱਨੀ ਸੌ ਚੁਰਾਸੀ ਦਾ ਸਾਕਾ ਆ, ਉਹ ਨਹੀਂ ਵਰਤਣਾ ਸੀਗਾ ਫਿਰ। ਪਰ ਉਸ ਟਾਈਮ ਦੀ ਜਿਹੜੀ ਲੀਡਰਸ਼ਿਪ ਸੀਗੀ, ਮਾਸਟਰ ਤਾਰਾ ਸਿੰਘ ਜੀ ਦੀ ਅਗਵਾਈ ਦੇ ਵਿੱਚ ਸੀਗੀ, ਉਹਨਾਂ ਨੂੰ ਵੀ ਇਸ ਦਿਨ ਅਰੈਸਟ ਕਰ ਲਿਆ ਗਿਆ। ਫਿਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀਗੇ, ਉਹਨਾਂ ਨੂੰ ਵੀ ਅਰੈਸਟ ਕਰ ਲਿਆ ਗਿਆ। ਦਰਬਾਰ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਸੀਗੇ, ਉਹਨਾਂ ਨੂੰ ਵੀ ਅਰੈਸਟ ਕਰ ਲਿਆ। ਹੋਰ ਬਹੁਤ ਸਾਰੇ ਜਿਹੜੇ ਸਿੱਖ ਆਗੂ ਸੀ, ਸਾਰਿਆਂ ਨੂੰ ਅਰੈਸਟ ਕਰ
ਇੱਥੇ ਗੱਲ ਕਹੀ ਜਾਂਦੀ ਆ ਕਿ ਉੱਨੀ ਸੌ ਚੁਰਾਸੀ 'ਚ ਤਾਂ ਹਮਲਾ ਹੋਇਆ ਸੀ, ਸੰਤ ਗਿਆਨੀ ਜਰਨੈਲ ਸਿੰਘ ਫੌਜਾਂ ਲੈ ਕੇ ਬੈਠੇ ਸੀ, ਜਥਾ ਲੈ ਕੇ ਬੈਠੇ ਸੀ। ਜੇ ਉਹ ਅੰਦਰ ਨਾ ਬੈਠਦੇ ਤੇ ਦਰਬਾਰ ਸਾਹਿਬ ਤੇ ਗੋਲੀਆਂ ਨਾ ਚੱਲਦੀਆਂ, ਅਕਾਲ ਤਖਤ ਸਾਹਿਬ ਨਾ ਢਹਿੰਦਾ। ਪਰ ਅਫਸੋਸ, ਜਿਹੜੇ ਵੀਰ ਇਹ ਗੱਲ ਸੋਚਦੇ ਆ, ਉੱਨੀ ਸੌ ਪਚਵੰਜਾ ਵਿੱਚ ਤਾਂ ਹਜੇ ਸੱਤ ਸਾਲ ਅੱਠ ਸਾਲ ਹੀ ਹੋਏ ਸੀ ਨਾ, ਅੱਠ ਸਾਲ ਹੋਏ ਸੀ। ਅੱਠਾਂ ਸਾਲਾਂ ਬਾਅਦ ਹੀ ਹਿੰਦੂਤਵ ਨੇ ਦੱਸ ਦਿੱਤਾ ਕਿ ਅਸੀਂ ਤੁਹਾਡੇ ਭਰਾ ਨਹੀਂ ਹੈਗੇ, ਸਾਡੀ ਫੌਜ ਤੁਹਾਡੇ ਦਰਬਾਰ ਸਾਹਿਬ ਤੇ ਹਮਲਾ ਕਰ ਰਹੀ ਆ, ਜੁੱਤੀਆਂ ਲੈ ਕੇ ਪੁਲਿਸ ਵੜ ਰਹੀ ਆ, ਗੋਲੀਆਂ ਚਲਾ ਰਹੀਆਂ ਚਲਾਈਆਂ ਜਾ ਰਹੀਆਂ ਤੇ ਨਜ਼ਰਬੰਦ ਕੀਤਾ ਜਾ ਰਿਹਾ ਇੱਥੋਂ ਦੇ ਪ੍ਰਬੰਧਕਾਂ ਨੂੰ।
ਵੀ ਉਸ ਤੋਂ ਬਾਅਦ ਜਿਹੜਾ ਸੰਗਤਾਂ ਦੇ ਉੱਤੇ ਅੰਨ੍ਹੀ ਕੁੱਟ ਕੀਤੀ ਗਈ, ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਤੇ ਸਭ ਤੋਂ ਵੱਡੀ ਗੱਲ, ਦਰਬਾਰ ਸਾਹਿਬ ਦੀ ਮਰਿਆਦਾ ਭੰਗ ਕਰ ਦਿੱਤੀ ਗਈ। ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਦੀ ਜਿਹੜੀ ਸੈਂਕੜੇ ਸਾਲ ਤੋਂ ਮਰਿਆਦਾ ਜਿਹੜੀ ਚੱਲੀ ਆ ਰਹੀ ਸੀ, ਉਹ ਭੰਗ ਕਰ ਦਿੱਤੀ ਗਈ। ਮੰਜੀ ਸਾਹਿਬ, ਗੁਰਦੁਆਰਾ ਮੰਜੀ ਸਾਹਿਬ, ਉੱਥੇ ਪੁਲਿਸ ਨੇ ਕਬਜ਼ਾ ਕਰ ਲਿਆ। ਜਿਹੜੀ ਪ੍ਰੈਸ ਸੀਗੀ, ਉਹਦੇ ਤੇ ਬਿਲਕੁਲ ਪਾਬੰਦੀ ਲਾਤੀ। ਤੁਸੀਂ ਉਸ ਸਮੇਂ ਦੇ ਦਸ ਦਿਨ ਜਿਹੜੀ ਆ ਬਿਲਕੁਲ ਜਿਹੜੇ ਆ ਉਹ ਉਹਨਾਂ ਨੇ ਪ੍ਰੈਸ ਦੀ ਇੱਕ ਵੀ ਜਿਹੜੀ ਖਬਰ ਆ ਇਸ ਸੰਬੰਧੀ ਉਹ ਨਿਕਲਣ ਨਹੀਂ ਦਿੱਤੀ। ਮਤਲਬ ਇਹ ਇੱਕ ਜ਼ਬਰ ਦੀ ਨਿਸ਼ਾਨੀ ਆ।
ਕਿ ਅੱਜ ਸਾਡੀ ਸਾਰੀ ਲੀਡਰਸ਼ਿਪ, ਸਿੱਖ ਕਹਾਉਣ ਵਾਲੇ, ਬੁੱਧੀਜੀਵੀ ਕਹਾਉਣ ਵਾਲੇ, ਸਿਆਸੀ ਪਾਰਟੀਆਂ ਪੰਥ ਦੇ ਨਾਂ ਤੇ ਕਰਨ ਵਾਲੇ, ਉਹਨਾਂ ਨੂੰ ਉੱਨੀ ਸੌ ਪਚਵੰਜਾ ਦਾ ਚੇਤਾ ਭੁੱਲ ਗਿਆ ਹੋਇਆ। ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀ ਹਾਂ ਸਤਿਗੁਰੂ ਪਾਤਸ਼ਾਹ ਦੇ, ਦੂਜੇ ਨੰਬਰ ਤੇ ਧੰਨਵਾਦ ਆ ਆਵਾਜ਼ੇ ਕੌਮ ਜਥੇਬੰਦੀ ਦਾ, ਜਿਨ੍ਹਾਂ ਨੇ ਆਪਣੀ ਕੌਮੀ ਦਰਦ ਨੂੰ, ਕੌਮੀ ਪੀੜਾ ਨੂੰ ਸੱਤਰ ਸਾਲ ਬਾਅਦ ਵੀ ਜਿੰਦਾ ਰੱਖਿਆ ਹੋਇਆ। ਅੱਜ ਸੱਤਰ ਸਾਲ ਹੋ ਗਏ ਨੇ। ਸੱਤਰ ਸਾਲ ਪਹਿਲਾਂ, ਕਿਉਂਕਿ ਇੱਥੇ ਗੱਲ ਕਹੀ ਜਾਂਦੀ ਆ ਕਿ ਉੱਨੀ ਸੌ ਚੁਰਾਸੀ 'ਚ ਤਾਂ ਹਮਲਾ ਹੋਇਆ ਸੀ, ਸੰਤ ਗਿਆਨੀ ਜਰਨੈਲ ਸਿੰਘ ਫੌਜਾਂ ਲੈ ਕੇ ਬੈਠੇ ਸੀ, ਜਥਾ ਲੈ ਕੇ ਬੈਠੇ ਸੀ। ਜੇ ਉਹ ਅੰਦਰ ਨਾ ਬੈਠਦੇ ਤੇ ਦਰਬਾਰ ਸਾਹਿਬ ਤੇ ਗੋਲੀਆਂ ਨਾ ਚੱਲਦੀਆਂ, ਅਕਾਲ ਤਖਤ ਸਾਹਿਬ ਨਾ ਢਹਿੰਦਾ। ਪਰ ਅਫਸੋਸ, ਜਿਹੜੇ ਵੀਰ ਇਹ ਗੱਲ ਸੋਚਦੇ ਆ, ਉੱਨੀ ਸੌ ਪਚਵੰਜਾ ਵਿੱਚ ਤਾਂ ਹਜੇ ਸੱਤ ਸਾਲ ਅੱਠ ਸਾਲ ਹੀ ਹੋਏ ਸੀ ਨਾ, ਅੱਠ ਸਾਲ ਹੋਏ ਸੀ। ਅੱਠਾਂ ਸਾਲਾਂ ਬਾਅਦ ਹੀ ਹਿੰਦੂਤਵ ਨੇ ਦੱਸ ਦਿੱਤਾ ਕਿ ਅਸੀਂ ਤੁਹਾਡੇ ਭਰਾ ਨਹੀਂ ਹੈਗੇ, ਸਾਡੀ ਫੌਜ ਤੁਹਾਡੇ ਦਰਬਾਰ ਸਾਹਿਬ ਤੇ ਹਮਲਾ ਕਰ ਰਹੀ ਆ, ਜੁੱਤੀਆਂ ਲੈ ਕੇ ਪੁਲਿਸ ਵੜ ਰਹੀ ਆ, ਗੋਲੀਆਂ ਚਲਾ ਰਹੀਆਂ ਚਲਾਈਆਂ ਜਾ ਰਹੀਆਂ ਤੇ ਨਜ਼ਰਬੰਦ ਕੀਤਾ ਜਾ ਰਿਹਾ ਇੱਥੋਂ ਦੇ ਪ੍ਰਬੰਧਕਾਂ ਨੂੰ।
ਪਰ ਅਫਸੋਸ ਦੀ ਗੱਲ ਆ ਕਿ ਅੱਜ ਸਾਡੀ ਸਾਰੀ ਲੀਡਰਸ਼ਿਪ, ਸਿੱਖ ਕਹਾਉਣ ਵਾਲੇ, ਬੁੱਧੀਜੀਵੀ ਕਹਾਉਣ ਵਾਲੇ, ਸਿਆਸੀ ਪਾਰਟੀਆਂ ਪੰਥ ਦੇ ਨਾਂ ਤੇ ਕਰਨ ਵਾਲੇ, ਉਹਨਾਂ ਨੂੰ ਉੱਨੀ ਸੌ ਪਚਵੰਜਾ ਦਾ ਚੇਤਾ ਭੁੱਲ ਗਿਆ ਹੋਇਆ। ਇਹ ਨੌਜਵਾਨ ਵੀਰਾਂ ਨੇ ਜਿਹੜਾ ਉਪਰਾਲਾ ਕਰ ਰਹੇ ਨੇ ਪੰਜ ਸੱਤ ਸਾਲ ਤੋਂ, ਬਹੁਤ ਵਧੀਆ ਉਪਰਾਲਾ ਹੈ। ਇਹ ਆਪਣੇ ਅੰਦਰਲੇ ਦਰਦ ਨੂੰ ਸੰਗਤ ਤੱਕ ਲੈ ਕੇ ਆਉਂਦੇ ਨੇ। ਅਸੀਂ ਹੋਰ ਸਮਾਗਮ ਕਰਦੇ ਹਾਂ, ਪ੍ਰੋਗਰਾਮ ਕਰਦੇ ਹਾਂ, ਪਰ ਇਹ ਜਿਹੜੀ ਦਰਦਾਨ ਦਸਤਾਨ ਆ, ਨਸੂਰ ਆ, ਇਹਨੂੰ ਅਸੀਂ ਭੁੱਲ ਨਹੀਂ ਸਕਦੇ। ਸੋ ਸੰਗਤਾਂ ਨੂੰ ਇਸ ਸਮਾਗਮ ਵਿੱਚ, ਇਸ ਪ੍ਰੋਗਰਾਮ ਵਿੱਚ ਵੱਧ ਤੋਂ ਵੱਧ ਹਿੱਸਾ ਲੈਣਾ ਚਾਹੀਦਾ, ਤਾਂ ਕਰਕੇ ਜਿਹੜੀ ਹਿੰਦੂਤਵ ਦੀ ਚਲਾਕੀ ਆ, ਹਿੰਦੂਤਵ ਦਾ ਸਾਡੇ ਨਾਲ ਬੇਇਨਸਾਫੀ ਆ, ਜੋ ਸਾਡੇ ਕੋਲੋਂ ਅੱਸੀ ਤੋਂ ਪਚਾਸੀ ਪਰਸੈਂਟ ਕੁਰਬਾਨੀਆਂ ਲੈ ਕੇ ਦੇਸ਼ ਨੂੰ ਆਜ਼ਾਦ ਕਰਵਾਉਣ ਦਾ ਢੰਡੋਰਾ ਪਿੱਟਿਆ ਗਿਆ, ਅੰਗਰੇਜ਼ਾਂ ਨੂੰ ਕੱਢਣ ਦੀ ਗੱਲ ਕੀਤੀ ਗਈ, ਪਰ ਸਾਡੇ ਨਾਲ ਅੱਠ ਸਾਲ ਬਾਅਦ ਕੀ ਕੀਤਾ, ਉਹ ਅੱਜ ਅਸੀਂ ਇਸ ਫਸੀਲ ਤੋਂ ਖੜੇ ਹੋ ਕੇ ਅਕਾਲ ਤਖਤ ਸਾਹਿਬ ਦੇ ਸਕੱਤਰ ਸਕੱਤਰਤਾ ਦੇ ਬਾਹਰ ਖੜੋ ਕੇ ਇਹ ਗੱਲ ਸੰਗਤ ਤੱਕ ਰੱਖ ਰਹੇ ਹਾਂ ਕਿ ਸਿੱਖਾਂ ਦੇ ਨਾਲ ਸ਼ੁਰੂ ਤੋਂ ਹੀ ਧੱਕਾ ਕਰਦੇ ਆ ਰਹੇ ਆ। ਗੱਲ ਚੁਰਾਸੀ ਵਾਲਾ ਵੀ ਬਹਾਨਾ ਬਣਾਇਆ, ਚੁਰਾਸੀ ਤੋਂ ਪਹਿਲਾਂ ਉੱਨੀ ਸੌ ਪਚਵੰਜਾ, ਕਿਉਂਕਿ ਇਹ ਅਬਦਾਲੀ ਪਚਵੰਜਾ, ਚੁਰਾਸੀ, ਅਠੱਤਰ, ਇਹ ਸਾਰਾ ਕੁਝ ਸਿੱਖਾਂ ਨਾਲ ਹੀ ਕਿਉਂ ਵਰਤਾਰਾ ਵਰਤਦਾ? ਸਿੱਖ ਹਮੇਸ਼ਾ ਪੀਸ ਚਾਹੁੰਦੇ ਆ, ਪਰ ਇਹਨਾਂ ਨੂੰ ਪੀਸ ਰਹਿਣ ਨਹੀਂ ਦਿੱਤਾ ਜਾਂਦਾ, ਇਹਨਾਂ ਦੇ ਗੁਰਧਾਮਾਂ ਤੇ ਹਮਲੇ ਕੀਤੇ ਜਾਂਦੇ ਆ। ਇਸ ਪੀੜਾ ਨੂੰ ਅਸੀਂ ਭੁੱਲੇ ਨਹੀਂ, ਭਾਵੇਂ ਕਿ ਅੱਜ ਸੱਤਰ ਸਾਲ ਹੋ ਗਏ ਆ। ਆਓ ਰਲ ਮਿਲ ਕੇ ਇਸ ਆਵਾਜ਼ ਨੂੰ ਸੰਗਤ ਤੱਕ ਲੈ ਕੇ ਜਾਈਏ, ਕਿਉਂਕਿ ਸਾਡਾ ਹੱਲ ਇੱਕੋ ਹੀ ਆ, ਸਾਡਾ ਵੱਖਰਾ ਸਟੇਟ, ਸਾਡਾ ਵੱਖਰਾ ਰਾਜ। ਜਿੰਨਾ ਚਿਰ ਸਾਡਾ ਵੱਖਰਾ ਦੇਸ਼ ਨਹੀਂ ਹੁੰਦਾ, ਕਿਉਂਕਿ ਹਿੰਦ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਸੇ ਫੌਜਾਂ ਭਾਰੀਆਂ ਨੇ। ਸਾਡਾ ਦੇਸ਼ ਪੰਜਾਬ ਸੀ, ਸਾਡਾ ਖਾਲਸਾ ਰਾਜ, ਜਿੰਨਾ ਚਿਰ ਉਹ ਸਾਨੂੰ ਪ੍ਰਾਪਤ ਨਹੀਂ ਹੁੰਦਾ, ਓਨਾ ਚਿਰ ਸਾਡੇ ਹਮਲੇ ਹੁੰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਖਾਲਸਾ ਤੇ ਕੀ ਕਾਰਨ ਹੈਗਾ ਕਿ ਅੱਜ ਤੱਕ ਜਿੰਨੇ ਵੀ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਹੋਏ ਜਾਂ ਦਿੱਲੀ 'ਚ ਸਿੱਖ ਦੰਗੇ ਹੋਏ ਜਾਂ ਜਿੱਥੇ ਜਿੱਥੇ ਵੀ ਸਿੱਖਾਂ ਨਾਲ ਤਸ਼ੱਦਦ ਕੀਤਾ, ਜਿੰਨੀਆਂ ਵੀ ਸਰਕਾਰਾਂ ਆਈਆਂ, ਅਜੇ ਤੱਕ ਇਨਸਾਫ ਨਹੀਂ ਮਿਲਿਆ।
ਜੀ
ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਆਪਣੀ ਪੰਥਕ ਸਰਕਾਰ ਮੰਨਦੇ ਸੀ, ਭਾਜਪਾ ਦੇ ਨਾਲ ਬਹੁਤ ਦੇਰ ਤੱਕ ਦਾ ਕਰ
ਅਸਲ 'ਚ ਸਾਡੇ ਜਿਹੜੇ ਵੀਰ ਉਹ ਰਾਜ ਕਰਨ ਵਾਲੀ ਸੱਤਾ ਵਿੱਚ ਗਏ ਨੇ ਨਾ, ਉਹ ਆਪਣੀ ਕੌਮ ਦੀ ਪੀੜਾ ਭੁੱਲ ਜਾਂਦੇ ਨੇ, ਆਪਣੀ ਕੁਰਸੀ ਜਾ ਜਾਂਦੀ ਹੈ। ਜਦੋਂ ਆਪਣੀ ਕੁਰਸੀ ਦਾ ਮੋਹ ਪਿਆਰਾ ਹੋ ਜਾਂਦਾ ਤੇ ਕੌਮ ਦੀ ਪੀੜਾ ਭੁੱਲ ਜਾਂਦੇ। ਇਸ ਇਹੀ ਕਾਰਨ ਆ ਕਿ ਸਾਡੇ ਲੋਕ ਆਪਣੀ ਕੌਮ ਦੀ ਪੀੜਾ ਭੁੱਲ ਗਏ। ਉਹਨਾਂ ਨੇ ਆਪਦੀਆਂ ਰਾਜ ਸੱਤਾ ਮਾਣੀਆਂ, ਸਿੰਘਾਸਣ ਮਾਣਿਆ, ਉਹ ਚੌਧੇ ਮਾਣੇ, ਪਰ ਕੌਮ ਦੀ ਪੀੜਾ ਨੂੰ ਭੁੱਲੇ, ਕੌਮ ਦੀ ਪੀੜਾ ਨੂੰ ਵਿਸਾਰਿਆ। ਜੇ ਕੌਮ ਦੀ ਪੀੜਾ ਨੂੰ ਵਿਸਾਰ ਨਾ ਵਿਸਾਰਦੇ ਤਾਂ ਅੱਜ ਆਹ ਦਿਨ ਨਹੀਂ ਦੇਖਣੇ ਪੈਣੇ ਸੀ।
ਆਵਾਜ਼ੇ ਕੌਮ ਹਮੇਸ਼ਾ ਸਿੱਖ ਕੌਮ ਦੀ ਆਵਾਜ਼ ਉਠਾਉਂਦੀ ਆਈ ਆ ਕਿ ਬੰਦੀ ਸਿੰਘਾਂ ਲਈ ਵੀ ਕੋਈ ਉਪਰਾਲਾ ਕੀਤਾ ਜਾਏਗਾ।
ਜੀ ਬਿਲਕੁਲ ਜੀ, ਆਵਾਜ਼ੇ ਕੌਮ ਇੱਕ ਪੰਥ ਦਾ ਛੋਟਾ ਹਿੱਸਾ ਆ।
ਪਰ ਜਿੰਨੀ ਸਮਰੱਥਾ ਹੈ, ਆਵਾਜ਼ੇ ਕੌਮ ਸਾਰਿਆਂ ਨੂੰ ਆਵਾਜ਼ ਮਾਰ ਕੇ ਬੰਦੀ ਸਿੰਘਾਂ ਦੀ ਮੋਰਚੇ ਵਿੱਚ ਵੀ ਲੜਾਈ ਲੜਦੀ ਆ, ਖਾਲਸਾ ਰਾਜ ਦੀ ਪ੍ਰਾਪਤੀ ਵਾਸਤੇ ਵੀ, ਸ਼ਹੀਦ ਸਿੰਘਾਂ ਦੀਆਂ ਬਰਸੀਆਂ ਮਨਾਉਣ ਵਾਸਤੇ ਹਰ ਤਰ੍ਹਾਂ ਦੇ ਉਪਰਾਲੇ ਕਰਦੀ ਆ। ਅੱਜ ਸਾਨੂੰ ਲੋੜ ਹੈਗੀ ਇਹਨਾਂ ਉਪਰਾਲਿਆਂ ਦੀ, ਕਿਉਂਕਿ ਅਸੀਂ ਸਾਰਾ ਕੁਝ ਕਰਕੇ ਵੇਖ ਚੁੱਕੇ ਹਾਂ, ਪਰੰਤੂ ਸਾਡਾ ਸਿੱਖ ਰਾਜ ਜਿੰਨਾ ਚਿਰ ਸਾਡੇ ਕੋਲ ਨਹੀਂ ਆਉਂਦਾ, ਓਨਾ ਚਿਰ ਮਸਲਿਆਂ ਦਾ ਹੱਲ ਹੋਣ ਵਾਲਾ ਨਹੀਂ ਹੈ।
ਫਤਿਹ। ਇਹ ਚਾਰ ਜੁਲਾਈ ਉੱਨੀ ਸੌ ਪਚਵੰਜਾ ਦਾ ਸਾਕਾ ਜਿਹੜਾ ਆ, ਇਹ ਦਿਨ ਜਿਹੜਾ ਬਹੁਤ ਅਹਿਮ ਆ। ਇਹਦੇ ਵਿੱਚ ਅਸੀਂ ਇਹ ਗੱਲ ਨੂੰ ਦੇਖਦੇ ਵੀ ਜੇ ਚਾਰ ਜੁਲਾਈ ਉੱਨੀ ਸੌ ਪਚਵੰਜਾ ਦੇ ਵਿੱਚ ਸਿੱਖ ਲੀਡਰਸ਼ਿਪ ਨੇ ਕੋਈ ਸਟੈਂਡ ਲਿਆ ਹੁੰਦਾ ਉਸ ਤਰੀਕੇ ਦੇ ਨਾਲ ਜਿੱਦਾਂ ਚਾਹੀਦਾ ਸੀਗਾ, ਤੇ ਜਿਹੜਾ ਛੇ ਜੂਨ ਉੱਨੀ ਸੌ ਚੁਰਾਸੀ ਦਾ ਸਾਕਾ ਆ ਉਹ ਨਹੀਂ ਵਰਤਣਾ ਸੀਗਾ ਫਿਰ। ਪਰ ਉਸ ਟਾਈਮ ਦੀ ਜਿਹੜੀ ਲੀਡਰਸ਼ਿਪ ਸੀਗੀ, ਮਾਸਟਰ ਤਾਰਾ ਸਿੰਘ ਜੀ ਦੀ ਅਗਵਾਈ ਦੇ ਵਿੱਚ ਸੀਗੀ, ਉਹਨਾਂ ਨੂੰ ਵੀ ਇਸ ਦਿਨ ਅਰੈਸਟ ਕਰ ਲਿਆ ਗਿਆ। ਫਿਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀਗੇ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਗਿਆ। ਦਰਬਾਰ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਸੀਗੇ ਉਹਨਾਂ ਨੂੰ ਵੀ ਅਰੈਸਟ ਕਰ ਲਿਆ। ਹੋਰ ਬਹੁਤ ਸਾਰੇ ਜਿਹੜੇ ਸਿੱਖ ਆਗੂ ਸੀ ਸਾਰਿਆਂ ਨੂੰ ਅਰੈਸਟ ਕਰਕੇ ਉਸ ਤੋਂ ਬਾਅਦ ਇਹ ਜਿੱਦਾਂ ਮੇਰੇ ਵੀਰ ਨੇ ਸਾਰੀ ਗੱਲ ਦੱਸੀ ਆ ਵੀ ਉਸ ਤੋਂ ਬਾਅਦ ਜਿਹੜਾ ਸੰਗਤਾਂ ਦੇ ਉੱਤੇ ਅੰਨ੍ਹੀ ਕੁੱਟ ਕੀਤੀ ਗਈ, ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਤੇ ਸਭ ਤੋਂ ਵੱਡੀ ਗੱਲ ਦਰਬਾਰ ਸਾਹਿਬ ਦੀ ਮਰਿਆਦਾ ਭੰਗ ਕਰ ਦਿੱਤੀ ਗਈ। ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਦੀ ਜਿਹੜੀ ਸੈਂਕੜੇ ਸਾਲ ਤੋਂ ਮਰਿਆਦਾ ਜਿਹੜੀ ਚੱਲੀ ਆ ਰਹੀ ਸੀ ਉਹ ਭੰਗ ਕਰ ਦਿੱਤੀ ਗਈ। ਮੰਜੀ ਸਾਹਿਬ, ਗੁਰਦੁਆਰਾ ਮੰਜੀ ਸਾਹਿਬ, ਉੱਥੇ ਪੁਲਿਸ ਨੇ ਕਬਜ਼ਾ ਕਰ ਲਿਆ। ਜਿਹੜੀ ਪ੍ਰੈਸ ਸੀਗੀ ਉਹਦੇ ਤੇ ਬਿਲਕੁਲ ਪਾਬੰਦੀ ਲਾਤੀ। ਤੁਸੀਂ ਉਸ ਸਮੇਂ ਦੇ ਦਸ ਦਿਨ ਜਿਹੜੀ ਆ ਬਿਲਕੁਲ ਜਿਹੜੇ ਆ ਉਹ ਉਹਨਾਂ ਨੇ ਪ੍ਰੈਸ ਦੀ ਇੱਕ ਵੀ ਜਿਹੜੀ ਖਬਰ ਆ ਇਸ ਸੰਬੰਧੀ ਉਹ ਨਿਕਲਣ ਨਹੀਂ ਦਿੱਤੀ। ਮਤਲਬ ਇਹ ਇੱਕ ਜ਼ਬਰ ਦੀ ਨਿਸ਼ਾਨੀ ਆ। ਤੇ ਇਹ ਚਾਹੀਦਾ ਤਾਂ ਇਹ ਸੀਗਾ ਵੀ ਇਸ ਨੂੰ ਬਹੁਤ ਵੱਡੀ ਪੱਧਰ ਤੇ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਮਨਾਉਂਦੀ, ਪਰ ਉਹਨਾਂ ਨੂੰ ਐਂ ਲੱਗਦਾ ਆ ਵੀ ਜੇ ਅਸੀਂ ਇਹ ਦਿਨ ਮਨਾਉਂਦੇ ਆ ਤੇ ਕਿਤੇ ਨਾ ਕਿਤੇ ਅਸੀਂ ਨਾ ਐਂਟੀ ਸਟੇਟ ਜਿਹੜੇ ਉਹ ਭੁਗਤਾਂਗੇ। ਤੇ ਉਹ ਜਿਹੜੀ ਇਹ ਗੱਲ ਆ ਨਾ, ਇਹੀ ਕੌਮ ਨੂੰ ਦਿਨੋਂ ਦਿਨ ਖਾ ਰਹੀ ਆ। ਤੇ ਇਸ ਕਰਕੇ ਅਸੀਂ ਇਹ ਦਿਨ ਨੂੰ ਮਨਾਣਾ ਕਰ ਰਹੇ ਆ ਤੇ ਇਸ ਗੱਲ ਦਿਨ ਦੀ ਮਹਾਨਤਾ ਜਿਹੜੀ ਆ ਉਹ ਸੰਗਤ ਦੇ ਵਿੱਚ ਦੱਸ ਰਹੇ ਆ।